ਜ਼ਿੰਦਗੀ ਵਿੱਚ ਦੂਸਰਾ ਵਿਆਹ ਕਰਾਉਣ ਦਾ ਕੌੜਾ ਸੱਚ ਹਰ ਇੱਕ ਉਸ ਮੁੰਡੇ ਕੁੜੀ ਨੂੰ ਯਾਦ ਰੱਖਣਾ ਚਾਹੀਦਾ ਹੈ, ਜਿਹੜੇ ਅੱਜ ਦੇ ਸਮੇਂ 'ਚ ਨਿੱਕੀ ਨਿੱਕੀ ਗੱਲ ਤੇ ਵਿਆਹ ਕਰਨ ਤੋਂ ਬਾਅਦ ਭੜਕ ਉੱਠਦੇ ਨੇ। ਤੁਸੀਂ ਅਕਸਰ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਵਿਆਹ ਕਰਨ ਤੋਂ ਬਾਅਦ ਕਹਿਣਗੇ, ਜੇ ਸਾਡੀ ਨਹੀਂ ਨਿਭਦੀ ਤਾਂ ਅਸੀਂ ਦੂਜਾ ਵਿਆਹ ਕਰ ਲਾਂਗੇ, ਤੋੜ ਵਿਛੋੜਾ ਕਰਨੇ, ਤਲਾਕ ਕਰ ਲੈਣੇ। ਬਹੁਤ ਸਾਰੇ ਲੋਕਾਂ ਦੇ ਵਿੱਚ ਇਵੇਂ ਦੀ ਨੌਬਤ ਆਉਂਦੀ ਆ ਤੇ ਬਹੁਤ ਸਾਰੇ ਲੋਕ ਤਾਂ ਇੱਥੋਂ ਤੱਕ ਵੀ ਹੁੰਦਾ ਕਿ ਉਹਨਾਂ ਦਾ ਇੱਕ ਬੱਚਾ, ਦੋ ਬੱਚੇ ਹੋਣ ਤੋਂ ਬਾਅਦ ਵੀ ਕਈ ਲੋਕ ਤਲਾਕ ਕਰ ਲੈਂਦੇ ਨੇ। ਉਹ ਸਮਝਦੇ ਕਿ ਤਲਾਕ ਕਰਨ ਤੋਂ ਬਾਅਦ ਸ਼ਾਇਦ ਸਾਨੂੰ ਕੋਈ ਵਧੀਆ ਜੀਵਨ ਸਾਥਣ ਜਾਂ ਸਾਥੀ ਮਿਲ ਜਾਵੇਗਾ ਤੇ ਸਾਡੀ ਜ਼ਿੰਦਗੀ ਹੋਰ ਬਿਹਤਰ ਹੋ ਜਾਵੇਗੀ, ਪਰ ਇਹ ਇੰਜ ਨਹੀਂ ਹੁੰਦਾ। ਤੁਸੀਂ ਵੇਖਿਆ ਹੋਣਾ ਕਿ ਜਿਹੜੇ ਵੀ ਲੋਕੀ ਜ਼ਿਆਦਾਤਰ ਦੂਸਰਾ ਵਿਆਹ ਕਰਵਾਉਂਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਕੁਝ ਅਜਿਹਾ ਵਾਪਰਦਾ ਆ ਤੇ ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰਾ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਪਹਿਲੀ ਗੱਲ ਤਾਂ ਇਹ ਹੁੰਦੀ ਆ ਕਿ ਇਨਸਾਨੀ ਰਿਸ਼ਤਿਆਂ ਦੇ ਵਿੱਚ ਜਦੋਂ ਵੀ ਕੋਈ ਪਤੀ ਪਤਨੀ ਬੱਝਦਾ ਆ ਤੇ ਕੁਦਰਤੀ ਗੱਲ ਹੈ ਕਿ ਦੋਵਾਂ ਦੇ ਸੁਭਾਅ 'ਚ ਫਰਕ ਹੋਣਾ ਹੀ ਹੋਣਾ, ਥੋੜ੍ਹਾ ਬਹੁਤਾ ਕਿੰਤੂ ਪਰੰਤੂ ਹਰ ਇੱਕ ਦੇ ਵਿੱਚ ਹੋਣਾ ਹੀ ਹੋਣਾ। ਇਹ ਕਿੰਤੂ ਪਰੰਤੂ ਨੂੰ ਮੰਨ ਕੇ ਤੁਰਨਾ ਚਾਹੀਦਾ ਕਿ ਸਾਡੇ 'ਚ ਹੋਣਾ ਆ ਤੇ ਇਹਨੂੰ ਅਸੀਂ ਹੱਲ ਵੀ ਕਰਨਾ ਆ। ਤੇ ਜਦੋਂ ਅਸੀਂ ਇਹ ਗੱਲ ਰੱਖ ਲੈਂਦੇ, ਫਿਰ ਤਲਾਕ ਵਾਲੀ ਨੌਬਤ ਨਹੀਂ ਆਉਂਦੀ। ਕਈ ਵਾਰਾਂ ਕੀ ਹੁੰਦਾ ਕਿ ਕੁਝ ਲੋਕ ਹੀ ਦਿਮਾਗ 'ਚ ਗੱਲ ਪਾ ਦਿੰਦੇ ਨੇ, ਜੇ ਨਹੀਂ ਨਿਭਦੀ ਤਾਂ ਇਹਨਾਂ ਦਾ ਤਲਾਕ ਕਰ ਦਿਓ, ਆਪੋ ਆਪਣੀ ਜਗ੍ਹਾ ਤੇ ਵੇਖ ਲੈਣ, ਆਪੇ ਹੋਰ ਹੋ ਜਾਊਗਾ, ਕੋਈ ਗੱਲ ਨਹੀਂ। ਪਰ ਜਦੋਂ ਕੋਈ ਮਨੁੱਖ ਦੂਸਰਾ ਵਿਆਹ ਕਰਵਾਉਂਦਾ ਆ ਜਾਂ ਕਰਦਾ ਆ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਤੇ ਤੁਸੀਂ ਵੇਖਣਾ ਕਿ ਇੱਕ ਸਹਿਮ ਤੇ ਡਰ ਸਦਾ ਹੀ ਦਿਮਾਗ 'ਚ ਬਣਿਆ ਰਹਿੰਦਾ ਆ, ਇੱਕ ਅਜਿਹਾ ਮਾਹੌਲ ਬਣਿਆ ਰਹਿੰਦਾ ਆ। ਤੇ ਦੂਸਰਾ ਵੀ ਇਨਸਾਨ ਉਹਨੂੰ ਕਹਿ ਦਿੰਦਾ ਕਈ ਵਾਰਾਂ ਕਿ ਜੇ ਤੂੰ ਇੰਨਾ ਹੀ ਚੰਗਾ ਸਾਂ ਜਾਂ ਇੰਨੀ ਚੰਗੀ ਸਾਂ, ਜੇ ਤੂੰ ਤੇ ਵਧੀਆ ਹੁੰਦੀ ਤੇ ਪਹਿਲੇ ਥਾਂ ਨਾ ਵੱਸਦੀ ਓ ਜਾਂ ਵੱਸਦਾ ਤੇਰਾ ਪਹਿਲੇ, ਜੇ ਪਹਿਲੀ ਲੜ ਲੱਗੀ ਤਾਂ ਉਹ ਨਾ ਤੇਰੇ ਨਾਲ ਟਾਈਮ ਕੱਢਦੀ। ਇਹੋ ਜਿਹੀਆਂ ਗੱਲਾਂ ਹਰ ਇੱਕ ਉਸ ਇਨਸਾਨ ਨੂੰ ਜ਼ਿੰਦਗੀ 'ਚ ਸੁਣਨ ਨੂੰ ਮਿਲਦੀਆਂ ਨੇ। ਆਪਾਂ ਫਿਰ ਵੀ ਤਾਂ ਸਬਰ ਕਰਦੇ ਹੀ ਆ ਨਾ। ਜੇ ਪਹਿਲੇ ਵਿਆਹ ਸਮੇਂ ਹੀ ਇਹ ਆਪਾਂ ਸਬਰ ਕੀਤਾ ਜਾਵੇ ਕਿ ਰਿਸ਼ਤਿਆਂ ਦੇ ਉਤਾਰ ਚੜ੍ਹਾਅ ਹੋਣਾ ਹੀ ਹੋਣਾ ਆ, ਤਾਂ ਫਿਰ ਬਹੁਤ ਚੰਗਾ ਹੋਵੇਗਾ। ਦੂਸਰਾ ਵਿਆਹ ਕਰਾਉਣ ਤੋਂ ਬਾਅਦ ਜਾਂ ਦੂਜੀ ਸ਼ਾਦੀ ਹੋਣ ਤੋਂ ਬਾਅਦ ਫਿਰ ਸਾਰੀ ਉਮਰ ਇੱਕ ਡਰ ਤੇ ਇੱਕ ਸਹਿਮ ਵਾਲਾ ਮਾਹੌਲ ਤੇ ਹਰ ਵੇਲੇ ਇਹ ਦਿਮਾਗ 'ਚ ਰਹਿਣਾ ਕਿ ਸ਼ਾਇਦ ਜਿਹਨਾਂ ਮੇਰੀ ਪਹਿਲਾਂ ਸ਼ਾਦੀ ਉਹ ਚੰਗਾ ਸੀ, ਹੁਣ ਚੰਗਾ ਹੁਣ ਨਾ ਹੋਈ ਨਾ ਮਾੜੀ ਹੈ। ਜਾਂ ਇਸੇ ਤਰ੍ਹਾਂ ਹੀ ਔਰਤ ਦੇ, ਇਸੇ ਤਰ੍ਹਾਂ ਹੀ ਮਰਦ ਦੇ ਦਿਮਾਗ 'ਚ ਚੱਲਦਾ ਰਹਿੰਦਾ। ਤੇ ਇੱਕ ਮਨੁੱਖ ਜਦੋਂ ਦੂਸਰਾ ਵਿਆਹ ਵੀ ਕਰਾਉਂਦਾ ਆ ਤਾਂ ਇੱਕ ਰਿਸ਼ਤੇਦਾਰੀ, ਸਮਾਜਿਕ ਭਾਈਚਾਰਾ, ਤਾਣੇ ਬਾਣੇ 'ਚ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਹੁਣ ਇੱਥੇ ਸਵਾਲ ਇਹ ਹੁੰਦਾ ਕਿ ਇਹ ਜ਼ਰੂਰੀ ਨਹੀਂ ਆ ਕਿ ਸਾਰਿਆਂ ਨਾਲ ਇੱਦਾਂ ਹੋਵੇ। ਕੁਝ ਕੇਸਾਂ ਦੇ ਵਿੱਚ ਕੀ ਹੁੰਦਾ ਕਿ ਕੋਈ ਜਾਂ ਕੁੜੀ ਵਾਲੀ ਕੁੜੀ ਜਾਂ ਮੁੰਡਾ ਹੀ ਕੁਝ ਅਜਿਹਾ ਮਿਲ ਜਾਂਦਾ ਹੈ ਜਿਹਤੋਂ ਖਹਿੜਾ ਛਡਾਉਣਾ ਬੜਾ ਜ਼ਰੂਰੀ ਹੋ ਜਾਂਦਾ, ਤਾਂ ਛੁਡਾ ਵੀ ਲੈਣਾ ਚਾਹੀਦਾ ਵਾ, ਉਹ ਇੱਕ ਚੰਗਾ ਫੈਸਲਾ ਹੋਵੇਗਾ। ਲੇਕਿਨ ਜੇਕਰ ਆਮ ਰਿਸ਼ਤਿਆਂ ਦੇ ਵਿੱਚ ਨਿੱਕੀ ਮੋਟੀ ਗੱਲ ਤੇ ਆਪਾਂ ਇਹੋ ਜਿਹੇ ਫੈਸਲੇ ਲੈਣ ਤੁਰ ਪਈਏ ਵੀ ਉਹਨੇ ਮੈਨੂੰ ਚਪੇੜ ਮਾਰਤੀ, ਉਹਨੇ ਮੈਨੂੰ ਗਾਲ ਕੱਢਤੀ, ਉਹਨੇ ਮੇਰੇ ਭਾਂਡੇ ਨਹੀਂ ਚੁੱਕੇ, ਉਹਨੇ ਕੱਪੜੇ ਨਹੀਂ ਧੋਤੇ, ਉਹਨੇ ਮੇਰੇ ਖਾਣਾ ਨਹੀਂ ਟਾਈਮ ਨਾਲ ਦਿੱਤਾ, ਨਿੱਕੀ ਨਿੱਕੀ ਗੱਲ ਤੇ ਜੇ ਅਸੀਂ ਤਲਾਕ ਵਾਲੀ ਸੋਚ ਵੱਲ ਜਾਵਾਂਗੇ ਤਾਂ ਇੱਦਾਂ ਸਾਡਾ ਸਮਾਜਿਕ ਤਾਣਾ ਬਾਣਾ ਵਿਕ ਟੁੱਟ ਭੱਜ ਜਾਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਕਦਰਾਂ ਕੀਮਤਾਂ ਖਤਮ ਹੋ ਜਾਣਗੀਆਂ। ਜਿੱਥੇ ਸਾਡੀ ਜ਼ਿੰਦਗੀ 'ਚ ਕਦਰਾਂ ਕੀਮਤਾਂ ਖਤਮ ਹੋਣੀਆਂ ਆ, ਉੱਥੇ ਹੀ ਸਾਡੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਨਰਕਾਂ ਤੋਂ ਵੀ ਭੈੜੀ ਬਣ ਜੂਗੀ, ਜੰਗਲੀ ਜਾਨਵਰਾਂ ਵਰਗੀ ਬਣ ਜੂਗੀ, ਜਿਨ੍ਹਾਂ ਨੂੰ ਇਹਨਾਂ ਕਦਰਾਂ ਕੀਮਤਾਂ ਤੋਂ ਬਹੁਤ ਦੂਰ ਜਾਣਾ ਪੈ ਜਾਏਗਾ। ਮੈਂ ਆਸ ਕਰਦਾ ਆਪਣੀ ਉਹਨਾਂ ਭੈਣ ਭਰਾਵਾਂ ਤੋਂ ਜਿਹੜੇ ਨਿੱਕੀ ਨਿੱਕੀ ਗੱਲ ਤੇ ਖਿੱਝ ਜਾਂਦੇ ਨੇ, ਗੁੱਸੇ 'ਚ ਆ ਜਾਂਦੇ ਨੇ, ਕਦੀ ਵੀ ਆਪਣੇ ਦਿਮਾਗ ਦੇ ਵਿੱਚ ਜੇ ਤੁਹਾਡਾ ਜੀਵਨ ਸਾਥੀ ਦੇ ਵਿੱਚ ਮੰਨ ਲਓ ਸੌ ਦੇ ਵਿੱਚੋਂ ਸੱਠ ਪਰਸੈਂਟ ਚੰਗੀਆਂ ਗੱਲਾਂ ਨੇ, ਚਾਹੇ ਸਾਥਣ ਦੇ ਵਿੱਚ ਸੱਠ ਪਰਸੈਂਟ ਗੱਲਾਂ ਚੰਗੀਆਂ ਨੇ ਜਾਂ ਪੰਜਾਹ ਪਰਸੈਂਟ ਹੀ ਚੰਗੀਆਂ ਨੇ, ਤਾਂ ਜਾਂ ਅੱਸੀ ਜਾਂ ਨੱਬੇ ਪਰਸੈਂਟ ਚੰਗੀਆਂ ਨੇ, ਤੇ ਕਦੀ ਵੀ ਦਿਮਾਗ ਦੇ ਵਿੱਚ ਤਲਾਕ ਸ਼ਬਦ ਨਹੀਂ ਵਾੜਨਾ ਚਾਹੀਦਾ। ਇਹ ਬਹੁਤ ਮਾੜਾ ਆ, ਨਾ ਹੀ ਬੋਲਣਾ ਚਾਹੀਦਾ ਤੇ ਨਾ ਹੀ ਕਹਿਣਾ ਚਾਹੀਦਾ। ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ ਫਿਰ ਸਹਿਜੇ ਸਹਿਜੇ ਇਹ ਭੈੜੇ ਸ਼ਬਦ ਜਿਹੜੇ ਨੇ ਆਪਣੀ ਜਗ੍ਹਾ ਬਣਾ ਲੈਂਦੇ ਦਿਮਾਗ ਦੇ ਵਿੱਚ ਤੇ ਅਖੀਰ ਜਿਹੜਾ ਵਾ ਰਿਸ਼ਤਿਆਂ ਨੂੰ ਕਮਜ਼ੋਰ ਕਰ ਜਾਂਦੇ ਨੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜਿੱਥੇ ਰਿਸ਼ਤੇ ਜੁੜ ਜਾਂਦੇ ਨੇ, ਸਭ ਤੋਂ ਪਹਿਲਾਂ ਚੰਗੀ ਗੱਲ ਤੇ ਇਹ ਹੈ ਕਿ ਜਦੋਂ ਵੀ ਰਿਸ਼ਤਾ ਮੈਰਿਜ ਕਰਨੀ ਹੋਵੇ, ਉਹ ਸਾਰਿਆਂ ਪੱਖਾਂ ਤੋਂ ਸੋਚ ਕੇ ਕਰਨੀ ਚਾਹੀਦੀ ਹੈ। ਕਿਸੇ ਪਰਿਵਾਰ ਦਾ ਰਹਿਣ ਸਹਿਣ ਕੀ ਹੈ, ਕਿਸੇ ਪਰਿਵਾਰ ਦੀ ਆਰਥਿਕ ਹਾਲਤ ਕੀ ਆ, ਕਿਸੇ ਪਰਿਵਾਰ ਦੀ ਪੜ੍ਹਾਈ ਕੀ ਆ, ਕਿਸੇ ਪਰਿਵਾਰ ਦਾ ਸਮਾਜਿਕ ਰੁਤਬਾ ਕੀ ਆ, ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਫਿਰ ਹੀ ਰਿਸ਼ਤਾ ਕਰਨਾ ਚਾਹੀਦਾ, ਤਾਂ ਕਿ ਇਹ ਨੌਬਤ ਹੀ ਨਾ ਆਵੇ ਤਲਾਕ ਵਾਲੀ। ਤੇ ਵਿਆਹ ਦੇ ਉੱਤੇ ਘੱਟ ਤੋਂ ਘੱਟ ਖਰਚ ਕਰਨਾ ਚਾਹੀਦਾ ਤੇ ਜਿਹੜੇ ਪੈਸੇ ਕੋਲ ਹੋਣ ਉਹ ਆਪਣੇ ਧੀ ਪੁੱਤਰ ਨੂੰ ਦੇ ਦੇਣੇ ਚਾਹੀਦੇ ਆ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਣ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵੇਲੇ ਜ਼ਰੂਰ ਧਿਆਨ ਦੇਣ ਤੇ ਦੂਜੇ ਰਿਸ਼ਤੇ, ਦੂਸਰਾ ਵਿਆਹ ਕਰਨ ਵਾਲੀ ਜਿਹੜੀ ਸੋਚ ਉਹ ਤੋਂ ਥੋੜਾ ਹਟ ਕੇ ਰਹਿਣ, ਕਿਉਂਕਿ ਦੂਜਾ ਵਿਆਹ ਕਰਾਉਣ ਤੇ ਬਹੁਤ ਥੋੜੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਦੀ ਆ, ਬਹੁਤਿਆਂ ਲੋਕਾਂ ਦੀ ਜ਼ਿੰਦਗੀ ਪਹਿਲਾਂ ਨਾਲੋਂ ਵੀ ਨਰਕ ਬਣ ਜਾਂਦੀ ਆ। ਇਸ ਕਰਕੇ ਆਪਣੇ ਧੀਆਂ ਪੁੱਤਰਾਂ ਨੂੰ, ਆਪਣੀ ਜ਼ਿੰਦਗੀ ਨੂੰ, ਆਪਣੇ ਮਾਂ-ਬਾਪ, ਭੈਣ ਭਰਾਵਾਂ ਨੂੰ ਮੁੱਖ ਰੱਖ ਕੇ ਹੀ ਕੋਈ ਫੈਸਲਾ ਕਰਨਾ ਚਾਹੀਦਾ ਤੇ ਰਿਸ਼ਤਿਆਂ 'ਚ ਇੱਕ ਦੂਜੇ ਨੂੰ ਮਾਣ, ਸਨਮਾਨ ਤੇ ਸਤਿਕਾਰ ਦੇਣਾ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।